ਜ਼ੋਰਾ ਸਿੰਘ ਜੀ, ਦੇਖੋ, ਤੁਸੀਂ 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 ਨਵਾਂ ਮੋੜ ਦੇਤਾ ਅੱਜ। ਇਹ ਗ੍ਰੰਥੀ ਨੂੰ ਇੰਟਰੋਗੇਟ ਕੀਤਾ ਜਾਣਾ ਸੀ, ਜਿਹਦਾ ਮਤਲਬ ਇਹ ਨਿਕਲਦਾ ਕਿ ਸਿੱਖ ਵੀ ਜ਼ਿੰਮੇਵਾਰ ਸੀ ਬੇਅਦਬੀ ਵਾਸਤੇ।
ਬਿਲਕੁਲ ਨਹੀਂ।
ਇਹ ਬਹੁਤ ਵੱਡਾ ਪੁਆਇੰਟ ਹੈ, ਤੁਸੀਂ ਸਪਸ਼ਟ ਕਰਕੇ ਜਾਓ।
ਬਿਲਕੁਲ ਨਹੀਂ। ਬਿਲਕੁਲ ਗਲਤ।
ਨੋ ਨੋ ਨੋ, ਤੁਸੀਂ ਸਪਸ਼ਟ ਨਹੀਂ ਜਾ ਸਕਦੇ।
ਬਿਲਕੁਲ ਨਹੀਂ।
ਹਾਲ ਹੀ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਜਸਟਿਸ ਜ਼ੋਰਾ ਸਿੰਘ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰ ਅਕਾਲੀ ਭਾਜਪਾ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਜਵਾਹਰ ਸਿੰਘ ਵਾਲਾ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲੋਂ ਜੇਕਰ ਸਹੀ ਪੁੱਛਗਿੱਛ ਕੀਤੀ ਜਾਂਦੀ ਤਾਂ ਬੇਅਦਬੀ ਮਾਮਲੇ ਦੇ ਮੁਲਜ਼ਮ ਪਹਿਲਾਂ ਹੀ ਸਾਹਮਣੇ ਆ ਜਾਣੇ ਸੀ। ਉਹਨਾਂ ਕਿਹਾ ਕਿ ਮਾਮਲੇ ਦੀ ਅਕਾਲੀ ਭਾਜਪਾ ਸਰਕਾਰ ਨੇ ਨਾ ਤਾਂ ਜਾਣਬੁੱਝ ਕੇ ਹੀ ਸਹੀ ਜਾਂਚ ਕੀਤੀ ਅਤੇ ਨਾ ਹੀ ਵਿਸ਼ੇਸ਼ ਜਾਂਚ ਟੀਮ ਨੇ ਇਸ ਪਾਸੇ ਕੋਈ ਗੰਭੀਰਤਾ ਦਿਖਾਈ।
ਇਸ ਕਰਕੇ ਕਹਿ ਰਿਹਾ ਵੀ ਉਹਨੂੰ ਇੰਟਰੋਗੇਟ ਕਰਨਾ ਚਾਹੀਦਾ ਸੀ।
ਕਿਉਂ ਕਰਨਾ ਚਾਹੀਦਾ ਸੀ? ਜੇਕਰ ਸ਼ੱਕ ਹੈ ਤਾਂ ਹੀ ਕਰਨਾ ਚਾਹੀਦਾ ਸੀ।
ਇਹ ਤਾਂ ਉਸ ਟਾਈਮ ਦਾ
ਸਾਰੇ ਬਹੁਤ ਵੱਡੀ ਸਟੇਟਮੈਂਟ ਦੇ ਕੇ ਜਾ ਰਹੇ ਹੋ,
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਇਹ ਗਲਤ ਹੈ ਜਾਣਾ ਤਾਂ ਨੋ ਨੋ
ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਅਟੈਂਡ ਕਰਨੀ ਅਗਰ ਜਵਾਬ ਨਹੀਂ ਦੇ ਕੇ ਜਾਓਗੇ ਤਾਂ।
ਅਸੀਂ ਅੱਜ ਤੋਂ ਬਾਅਦ ਨਹੀਂ ਆਵਾਂਗੇ।
ਲੋਕਾਂ ਸਰ, ਲੋਕਾਂ ਦੀ ਭਾਵਨਾ ਜੋੜਿਆ ਮਸਲਾ।
ਤੁਸੀਂ ਗ੍ਰੰਥੀ ਦੇ ਉੱਤੇ ਉਂਗਲ ਚੱਕਤੀ ਹੈ ਤਾਂ ਬਹੁਤ ਵੱਡੀ ਗੱਲ ਹੈ।
ਨਹੀਂ, ਗ੍ਰੰਥੀ ਦੇ ਉਂਗਲ ਨਹੀਂ, ਸਰਕਾਰ ਦੇ ਉਂਗਲ।
ਮੈਂ ਗ੍ਰੰਥੀ ਨੂੰ ਨਹੀਂ ਚੱਕ ਰਿਹਾ, ਮੈਂ
ਬੈਠੋ ਬੈਠੋ ਬੈਠੋ।
ਇੰਨਾ ਹੀ ਨਹੀਂ, ਜਸਟਿਸ ਜ਼ੋਰਾ ਸਿੰਘ ਨੇ ਕੈਪਟਨ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕੈਪਟਨ ਸਰਕਾਰ ਨੇ ਮਾਮਲੇ ਨੂੰ ਜਾਣ ਬੁੱਝ ਕੇ ਅਣਦੇਖਿਆ ਕੀਤਾ। ਉਹਨਾਂ ਕਿਹਾ ਕਿ ਰਾਜਵਿੰਦਰ ਸਿੰਘ, ਸੂਬੇਦਾਰ ਗੁਰਜੰਟ ਸਿੰਘ, ਹਰਦੇਵ ਸਿੰਘ, ਰਣਜੀਤ ਸਿੰਘ, ਗੋਰਾ ਸਿੰਘ ਇੱਕ ਟੇਲਰ ਮਾਸਟਰ ਦੇ ਨਾਂ ਬੇਅਦਬੀ ਮਾਮਲੇ 'ਚ ਸਾਹਮਣੇ ਆ ਗਏ ਸਨ ਅਤੇ ਇਹ ਨਾਂ ਸਿੱਖ ਜਥੇਬੰਦੀਆਂ ਵੱਲੋਂ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਨੂੰ ਦਿੱਤੇ ਗਏ ਸਨ। ਪ੍ਰੈਸ ਕਾਨਫਰੰਸ ਦੌਰਾਨ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਜਸਟਿਸ ਜ਼ੋਰਾ ਸਿੰਘ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਨਜ਼ਰ ਆਏ ਅਤੇ ਉਹ ਆਪਣੀ ਸੀਟ ਤੋਂ ਉੱਠ ਖੜੋਤੇ ਹੋਏ। ਇਸ ਮੌਕੇ ਨਾਲ ਬੈਠੇ ਵਿਧਾਇਕ ਅਮਨ ਅਰੋੜਾ ਤੇ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਨੂੰ ਬਾਹੋਂ ਫੜ ਕੇ ਬਿਠਾਇਆ। ਅਜਿਹਾ ਉਦੋਂ ਹੋਇਆ ਜਦੋਂ ਉਹਨਾਂ ਤੋਂ ਇਹ ਪੁੱਛਿਆ ਜਾ ਰਿਹਾ ਸੀ ਕਿ ਤੁਸੀਂ ਸਪਸ਼ਟ ਕਿਉਂ ਨਹੀਂ ਕਰਦੇ ਕਿ ਬੇਅਦਬੀ ਮਾਮਲੇ 'ਚ ਕੌਣ ਦੋਸ਼ੀ ਹੈ, ਪਰ ਉਹ ਆਪਣੇ ਜਵਾਬਾਂ ਤੋਂ ਟਾਲਾ ਵੱਟਦੇ ਰਹੇ। ਇਸ ਦੇ ਨਾਲ ਹੀ ਜਦੋਂ ਉਹਨਾਂ ਤੋਂ ਇਹ ਪੁੱਛਿਆ ਗਿਆ ਕਿ ਤੁਸੀਂ ਰਿਪੋਰਟ 'ਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਾਂ ਸੁਮੇਧ ਸੈਣੀ ਦੇ ਨਾਮਾਂ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਹੈ, ਤਾਂ ਇਸ ਸੰਬੰਧੀ ਵੀ ਉਹਨਾਂ ਨੇ ਨਾ 'ਚ ਹੀ ਜਵਾਬ ਦਿੱਤਾ ਅਤੇ ਕਿਹਾ ਕਿ ਉਸ ਸਮੇਂ ਦੀ ਸਰਕਾਰ ਹੀ ਜ਼ਿੰਮੇਵਾਰ ਹੈ। Bureau report, Spokesman T V.